ਸਸਿਕਾਲ ਜੀ ਵੌਇਸ ਆਫ ਇੰਡੀਆ ਟੀਵੀ ਦੇ ਨਾਲ ਜੁੜੇ ਹੋਏ ਤੇ ਮੈਂ ਹਾਂ ਵਰਿੰਦਰ ਪਿੰਡ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਖਾਸ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੁੰਨੇ ਆ ਇਸ ਕੜੀ ਨੂੰ ਲਗਾਤਾਰਤਾ ਦੇ ਵਿੱਚ ਕਰਦੇ ਹੋਏ ਅਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਰੂਬਰੂ ਕਰਾਂਗੇ ਮਨਿੰਦਰ ਸਿੰਧਾ ਜੀ ਨੂੰ ਜਿਹੜੇ ਕਿ ਕਿਸੇ ਦੀ ਜਾਣ ਪਹਿਚਾਨ ਦੇ ਮਹਤਾਜ ਨਹੀਂ ਤੁਸੀਂ ਸਾਰੇ ਜਾਣਦੇ ਹੋ ਸੁਰਿੰਦਰ ਸਿੰਧਾ ਜੀ ਦੇ ਬੇਟੇ ਨੇ ਉਹਨਾਂ ਨਾਲ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਭਰਪੂਰ ਸਾਰੀਆਂ ਗੱਲਾਂ ਕਰਾਂਗੇ ਇਹਨਾਂ ਦੀ ਜੀਵਨੀ ਬਾਰੇ ਇਹਨਾਂ ਦੇ ਗਾਣਿਆਂ ਬਾਰੇ ਜਾਂ ਇਹਨਾਂ ਦੀ ਫੈਮਿਲੀ ਬਾਰੇ ਜਾਂ ਇਹਨਾਂ ਦੇ ਪਿਤਾ ਜੀ ਬਾਰੇ ਸਾਰੀਆਂ ਗੱਲਾਂ ਅੱਜ ਆਪਾਂ ਇਹਨਾਂ ਨਾਲ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਰੋਬਰੂ ਕਰਾਂਗੇ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਕਿਉਂਕਿ ਹੁਣੇ-ਹੁਣੇ ਵਿਨੀਪੈਗ ਵਿੱਚ ਆਏ ਨੇ ਇੱਥੇ ਇਹਨਾਂ ਦਾ ਕੱਲ ਪ੍ਰੋਗਰਾਮ ਸੀ ਸੋ ਅਸੀਂ ਭਾਗਾਂ ਵਾਲੇ ਆ ਕਿ ਜਿਹੜੇ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਸੋ ਸਭ ਤੋਂ ਪਹਿਲਾਂ ਸਵਾਗਤ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਮੈਂ ਵੌਇਸ ਆਫ ਇੰਡੀਆ ਟੀਵੀ ਤੇ ਜਿੰਨੇ ਵੀ ਸਰੋਤੇ ਨੇ ਦਰਸ਼ਕ ਨੇ ਸਾਰਿਆਂ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਪ੍ਰਣਾਮ ਅਦਾ ਕਰਦਾ ਹਾਂ ਮਨਿੰਦਰ ਜੀ ਸਭ ਤੋਂ ਪਹਿਲਾਂ ਆਪਾਂ ਤੁਹਾਡੀ ਸ਼ੁਰੂਆਤ ਤੋਂ ਗੱਲ ਕਰਦੇ ਹਾਂ ਕਿ ਕਦੋਂ ਮੌਕਾ ਮਿਲਿਆ ਕਿ ਤੁਹਾਨੂੰ ਤੁਹਾਨੂੰ ਵੀ ਲੱਗਿਆ ਕਿ ਮੈਂ ਆਪਣੇ ਪਿਤਾ ਜੀ ਵਾਂਗ ਇਸ ਫੀਲਡ ਦੇ ਵਿੱਚ ਆਵਾਂ ਤਾਂ ਕਿ ਤੁਹਾਡੇ ਜਿਹੜੇ ਫਾਦਰ ਸਾਹਿਬ ਆ ਉਹਨਾਂ ਦਾ ਨਾਮ ਆ ਜਿਹੜਾ ਸਾਰੀ ਦੁਨੀਆ ਤੱਕ ਲਗਾਤਾਰਤਾ ਦੇ ਵਿੱਚ ਬੜਿਆ ਰਵੇ ਸੋ ਕਦੋਂ ਤੋਂ ਇਹ ਫੀਲਡ ਦੇ ਵਿੱਚ ਆਏ ਕਦੋਂ ਸ਼ੁਰੂ ਸ਼ੁਰੂਆਤ ਕਦੋਂ ਕੀਤੀ ਬਈ ਜੀ ਬਚਪਨ 'ਚ ਜਦੋਂ ਮਾਹੌਲ ਇਹੋ ਜਿਹਾ ਸੀ ਗਾਇਕੀ ਦਾ ਪੰਜਾਬ ਦੇ ਸਰਮੌਰ ਗਾਇਕਾਂ ਵਿੱਚੋਂ ਮੇਰੇ ਫਾਦਰ ਸਾਹਿਬ ਮੇਰੇ ਮੇਰੇ ਵਾਲਦ ਵਰਗੇ ਸੁਰਿੰਦਰ ਚੰ다 ਜੀ ਦੁਨੀਆ ਅੰਨ ਨੂੰ ਪੰਜਾਬੀ ਲੋਕ ਗਾਇਕੀ ਦਾ ਥੰਮ ਕਹਿੰਦੇ ਜੀ ਬਸ ਉਹ ਮਾਹੌਲ ਘਰ ਦੇ ਵਿੱਚ ਕਿਉਂਕਿ ਪੈਦਾ ਜਦੋਂ ਹੁੰਦਾ ਉਦਾਂ ਦਾ ਅਸਰ ਹੁੰਦਾ ਗਾਇਕੀ ਦਾ ਨਾਲ ਫਿਰ ਜਿੰਨਾ ਕਵੀ ਉਹਨਾਂ ਦੇ ਨਾਲ ਕਿਉਂਕਿ ਜਦੋਂ ਵੀ ਉਹਨਾਂ ਨੇ ਆਪਣਾ ਕੋਈ ਪ੍ਰੋਜੈਕਟ ਤਿਆਰ ਕਰਨਾ ਉਹੀ ਮਾਹੌਲ ਚੱਲਦਾ ਸੀ ਉਹ ਗਾਣਾ ਅਸਰ ਕਰ ਗਿਆ ਜੀ ਜਦੋਂ ਵੀ ਕਿਸੇ ਤੇ ਵੀ ਆਪਾਂ ਕੋਈ ਵੀ ਚੀਜ਼ ਕਿਸੇ ਨੂੰ ਕਹਿੰਦੇ ਹੁੰਦੇ ਆ ਵੀ ਗਾਇਕੀ ਜਾਂ ਮਿਊਜ਼ਿਕ ਜਾਂ ਸੰਗੀਤ ਆ ਜੋ ਗੁਰਬਾਣੀ ਦੇ ਵਿੱਚ ਸੰਗੀਤ ਨਾਲ ਬੰਦਾ ਲਿਪ ਜੁੜਦੀ ਆ ਉਸ ਪ੍ਰਮਾਤਮਾ ਨਾਲ ਹਾਂਜੀ ਇਸ ਤਰ੍ਹਾਂ ਵੀ ਉਹ ਫਾਦਰ ਸਾਹਿਬ ਦਾ ਜੋ ਜਿਹੜਾ ਵੀ ਤੁਹਾਡਾ ਕੁਐਸਚਨ ਹੈ ਵੀ ਉਹ ਕਿਵੇਂ ਜੁੜੇ ਇਹ ਪਾਸੋਂ ਬਚਪਨ ਤੋਂ ਹੀ ਨਾਲ ਜੁੜ ਗਏ ਹੂੰ ਹੂੰ ਤੇ ਲੋਕ ਗਾਇਤੀ ਨੂੰ ਉਹਨਾਂ ਨੇ ਚਾਰ ਜਾਂ ਪੰਜ ਲਗ ਬਨੰਗੀਆਂ ਦੇ ਵਿੱਚ ਗਾਇਆ ਸੀਗਾ ਹੂੰ ਕਲਰਫੁੱਲ ਉਹਨਾਂ ਨੇ ਨਹੀਂ ਤਾਂ ਉਸ ਟਾਈਮ ਡਿਊਟ ਗੀਤ ਵੀ ਚੱਲ ਰਹੇ ਸੀ ਹੂੰ ਸੋ ਉਹ ਚੀਜ਼ਾਂ ਦਾ ਅਸਰ ਹੋਇਆ ਹੂੰ ਹਾਂ ਕਦੋਂ ਤੋਂ ਸ਼ੁਰੂਆਤ ਕੀਤੀ ਜਿਦਾਂ ਅ ਪਹਿਲਾ ਸੌਂਗ ਆ ਤੁਸੀਂ ਮਾਰਕੀਟ ਦੇ ਵਿੱਚ ਕਿਹੜੇ ਸਾਲ ਦੇ ਵਿੱਚ ਦਿੱਤਾ ਮੈਂ ਇਹ ਭਾਜੀ ਮੈਂ ਨਾ ਇੱਕ ਵਾਰੀ 11 ਸਾਲ ਦਾ ਹੋਊਗਾ ਮੈਂ ਕਿਤੇ ਫਾਦਰ ਸਾਹਿਬ ਦੀ ਰਿਕਾਰਡਿੰਗ ਤੇ ਚੰਡੀਗੜ੍ਹ ਗਿਆ ਸੀ ਜੀ ਉਦੋਂ ਇਸ ਟਾਈਮ ਮੁੜ ਅਜੇ ਤੱਕ ਬੜਾ ਹਿੱਟ ਹੈ ਹਿੰਦੀ ਫਿਲਮਾਂ ਚ ਮਿਊਜ਼ਿਕ ਕਰ ਰਿਹਾ ਬੀ ਪ੍ਰਾਕ ਹਮ ਹਮ ਉਹਨਾਂ ਦੇ ਡੈਡੀ ਜੀ ਸਵਰਗੀ ਸਾਡੇ ਅੰਤੂ ਜੀ ਚਾਚਾ ਜੀ ਬਰਿੰਦਰ ਬਚਨ ਜੀ ਸੀਗੇ ਹਾਂਜੀ ਹਾਂਜੀ ਉਹਨਾਂ ਦੀ ਕੋਈ ਪ੍ਰੋਜੈਕਟ ਚੱਲ ਰਿਹਾ ਸੀਗਾ ਤੇ ਉਹ ਪ੍ਰੋਜੈਕਟ ਦੇ ਵਿੱਚ ਮੈਨੂੰ ਉੱਥੇ ਗਾਣ ਦਾ ਉਹਨਾਂ ਨੇ ਸਟੂਡੀਓ ਚ ਕਹਿੰਦੇ ਵੀ ਚੱਲ ਗਾਣ ਗਾ ਕੇ ਦੇਖੋ ਤੋ ਫਾਦਰ ਸਾਹਿਬ ਦਾ ਗੀਤ ਆਇਆ ਸੀਗਾ ਕੈਸਟਾਈ ਸੀ ਜੈਂਕੀ ਲਵ ਯੂ ਲਵ ਯੂ ਕਰਦੇ ਹੂੰ ਉਹ ਮਤਲਬ ਮੈਂ ਤਾਂ ਹਜੇ ਉਹਨਾਂ ਕੋਲ ਮਤ ਹੁੰਦੀ 11 ਸਾਲ ਦੇ ਬੱਚੇ ਦੀ ਕਿੰਨੀ ਹੁੰਦੀ ਆ ਬਿਲਕੁਲ ਉਹ ਮੇਰੇ ਮੈਨੂੰ ਯਾਦ ਹੋ ਗਿਆ ਗਾਣਾ ਉਹ ਮੈਨੂੰ ਮਾਈਕ ਤੇ ਖੜਾਤਾ ਜੀ ਉੱਥੇ ਮੈਂ ਮੈਨੂੰ ਬੰਦਾ ਚੱਲ ਸੁਣਾ ਉਹ ਮੈਂ ਗਾਉਂਦੇ ਗਾਉਂਦੇ ਨੇ ਕਿ ਜੇ ਮੈਂ ਵਿੱਚ ਮੇਰੀ ਆਵਾਜ਼ ਵੀ ਹੋ ਗਈ ਉਹ ਮਤਲਬ ਸ਼ੁਰੂਆਤ ਉੱਥੋਂ ਇਕਦਾਂ ਨਾਲ ਚੱਲਦੀ ਗਈ ਜੀ ਅੱਗੇ ਤੇ ਅੱਗੇ ਜਿਵੇਂ ਘਰ ਦਾ ਮਾਹੌਲ ਜਿਵੇਂ ਆਪਾਂ ਘਰਾਂਿਆਂ ਦੀ ਗੱਲ ਕਰ ਲਈਏ ਜਿੱਦਾਂ ਹੰਸਰਾਜ ਹੰਸ ਦਾ ਘਰਾਣਾ ਹਨਾ ਹੋ ਗਿਆ ਤੁਹਾਡਾ ਅਲੱਗ ਤੋਂ ਹੋ ਗਿਆ ਕੁਲਦੀਪ ਮਾਨਕ ਸਾਹਿਬ ਭਾਵੇਂ ਕਿ ਤੁਸੀਂ ਉਸ ਸਮੇਂ ਦੇ ਵਿੱਚ ਸਾਰੇ ਇਕੱਠੇ ਹੀ ਸੀ ਹਨਾ ਕੁਲਦੀਪ ਮਾਨਕ ਸਾਹਿਬ ਨਾਲ ਤੁਹਾਡੇ ਰਿਸ਼ਤੇ ਬੜੇ ਸੀਗੇ ਜਿਵੇਂ ਮੇਰੇ ਮੰਮੀ ਦੀ ਰਫੜੀ ਬਣਦੇ ਜਗੀਤ ਉਹਨਾਂ ਦੀ ਜੀ ਕੀ ਤੁਹਾਡੇ ਘਰ ਦੇ ਵਿੱਚ ਉਦੋਂ ਸਾਰਿਆਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੁੰਦਾ ਸੀਗਾ ਜਦੋਂ ਆਪਣੇ ਤੁਹਾਡੇ ਫਾਦਰ ਸਾਹਿਬ ਜਿਉਂਦੇ ਹੁੰਦੇ ਸੀ ਬਹੁਤ ਜ਼ਿਆਦਾ ਭਾਜੀ ਉਸ ਟਾਈਮ ਤਾਂ ਪੰਜਾਬ ਦੇ ਜਿਹੜੇ ਮੈਂ ਪਹਿਲੇ ਦੱਸਿਆ ਵੀ ਸਰਮੌਰ ਗਾਇਕਾਂ ਚ ਉਹ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਮਮੋ ਸਿੰਘ ਜੀ ਸਾਹਿਬ ਹੋਏ ਹਾਂ ਜੀ ਹਾਂ ਜੀ ਉਹ ਤਾਂ ਸਾਡੇ ਉਹ ਤਾਂ ਸਾਡੇ ਤਾਇਆ ਜੀ ਸਾਨੂੰ ਗਾਇਕੀ ਕਿਉਂਕਿ ਵੱਡੇ ਸੀ ਫਾਦਰ ਸਾਹਿਬ ਤੋਂ ਹਾਂ ਜੀ ਤੇ ਫਾਦਰ ਸਾਹਿਬ ਤੋਂ ਉਹਨਾਂ ਤੋਂ ਹੀ متاثر ਹੋ ਕੇ ਇਹ ਤਿੰਨ মিডিਆ ਨਾਲ ਪਤਾ ਨਹੀਂ ਉਹਨਾਂ ਨੇ ਕਿਤੇ ਇੱਕ ਜਗ੍ਹਾ ਫਾਦਰ ਸਾਹਿਬ ਨੂੰ ਕੋਈ ਟਿੱਕਰ ਕਰਤੀ ਸੀ ਵੀ ਯਾਰ ਤੁਸੀਂ ਪਤਾ ਨਹੀਂ ਕਿਦਾਂ ਕੋਈ ਗੱਲ ਕਹਿਤੀ ਸੀ ਵੀ ਯਾਰ ਤੁਸੀਂ ਦਾ ਮੇਸਟਰੀ ਵਾਜਾਰੇ ਜਿਉਂ ਆਪਣਾ ਕੋਈ ਹੋਰ ਕੰਮ ਕਰਤਾ ਜੀ ਉਹ ਫਾਦਰ ਸਾਹਿਬ ਦੇ ਦਿਲ ਨੂੰ ਗੱਲ ਲੱਗੀ ਉਹ ਉਹ ਰਿਸ਼ਤਾ ਉੱਥੋਂ ਫਿਰ ਫਾਦਰ ਸਾਹਿਬ ਨੇ ਆਪਣੇ ਆਪ ਨੂੰ ਸੰਭਾਲਿਆ ਲੈਣ ਦੇ ਆ ਅਸੀਂ ਹੁਣ ਤੁਹਾਨੂੰ ਗਾ ਕੇ ਦਿਖਾਵਾਂਗੇ ਉਹ ਫੋਕ ਦੇ ਵਿੱਚ ਫਿਰ ਉਹਨਾਂ ਨੇ ਇਨਾਮ ਆਪਣਾ ਲੱਗ ਬਣਾਇਆ ਫਿਰ ਉਹ ਉਸ ਤੋਂ ਬਾਅਦ ਪਿਆਰ ਬਣ ਗਿਆ ਸਾਰੇ ਲੁਧਿਆਣਾ ਜੀ ਗੜ ਹੁੰਦਾ ਸੀ ਲੁਧਿਆਣਾ ਹੁਣ ਪਿੱਛੇ ਜਿਹੇ ਜਿਹੇ ਸ਼ੋਅ ਹੋਇਆ ਉੱਥੇ ਵੀ ਵੀਰ ਜਿਕਰ ਹੋਇਆ ਸਾਡੇ ਕੋਲ ਜਾਂ ਸ਼ਾਇਦ ਹਾਂਜੀ ਹਾਂਜੀ ਤੇ ਕਈ ਚੀਜ਼ਾਂ ਦਾ ਨਾਲ ਜੁੜਾ ਕਿਉਂਕਿ ਜੁੜਦਾ ਕੁਝ ਹੁਣ ਜਿਵੇਂ ਮੈਂ ਵੀ ਨਹੀਂ ਪੈ ਕੇ ਪਹੁੰਚਿਆ ਸਾਡੇ ਮੰਦਰ ਖੋਸਾ ਸਾਹਿਬ ਸਾਡੇ ਹੁਣ ਉਹਨਾਂ ਨੇ ਇਹ ਇੰਨਾ ਵਧੀਆ ਲੋਹੜੀ ਦਾ ਪ੍ਰੋਗਰਾਮ ਰੱਖਿਆ ਜੀ ਉਹਨਾਂ ਨੂੰ ਵੀ ਫਾਜ਼ਲ ਸਾਹਿਬ ਨਾਲ ਪਿਆਰ ਹੂੰ ਹੂੰ ਤੇ ਫਿਰ ਮੇਰੇ ਵੱਡੇ ਭਰਾ ਗੁਰਦਾਸ ਗੇੜਾ ਜੀ ਇਹਨਾਂ ਨੇ ਸੰਗਤ ਕੀਤੀ ਮੇਰੇ ਫਾਜ਼ਲ ਸਾਹਿਬ ਨਾਲ ਇਹਨਾਂ ਨੇ ਦੋ ਥੰਮ ਗਾਇਕਾਂ ਦੇ ਨਾਲ ਸੰਗਤ ਕੀਤੀ ਆ ਹੂੰ ਹੂੰ ਉਹਦੀ ਮਾਨਤ ਸਾਹਿਬ ਸੁਰਗੀ ਸਾਡੇ ਮਾਮਾ ਜੀ ਉਹ ਮਤਲਬ ਚੇਤਕਤਾ ਵਿੱਚ ਸਾਰੇ ਲੱਗਦੀ ਹੋਈ ਹੈ ਜੀ ਲੱਗਦੀ ਹੈ ਜੀ ਹਾਂ ਜੀ ਤੇ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਵੇਂ ਇਹ ਵੱਡੇ ਘਰਾਣੇ ਆ ਤੇ ਅ ਜਦੋਂ ਆਵਾਜ਼ ਵੀ ਬੱਚੇ ਨੂੰ ਮਾਰਦੇ ਤੇ ਉਦੋਂ ਆਵਾਜ਼ ਵੀ ਜਿਹੜੀ ਵਾਪਸੀ ਆਉਂਦੀ ਆ ਉਹ ਸੁਰਚ ਹੀ ਆਉਂਦੀ ਆ ਹੈਨਾ ਕਿ ਜਿਵੇਂ ਆਪਾਂ ਗੱਲ ਕਰਦੇ ਆ ਕਿ ਘਰਾਣਿਆਂ ਦੀ ਹਾਂਜੀ ਹਨਾ ਕਿ ਉਦੋਂ ਤੁਹਾਡੇ ਫਾਦਰ ਸਾਹਿਬ ਜਦੋਂ ਬਿਮਾਰ ਹੋ ਗਏ ਸੀ ਬਹੁਤ ਜ਼ਿਆਦਾ ਹਾਂਜੀ ਹਨਾ ਆਖਰੀ ਸਮੇਂ ਤੇ ਸੀਗੇ ਤੁਹਾਨੂੰ ਲੱਗਿਆ ਕਿ ਉਸ ਟਾਈਮ ਜਿਹੜੇ ਸੰਗਤ ਬਹੁਤ ਕਰਦੇ ਹੁੰਦੇ ਸੀ ਰੋਜ਼ ਤੁਹਾਡੇ ਘਰੇ ਆਉਣਾ ਜਾਣਾ ਸੀਗਾ ਉਸ ਟਾਈਮ ਵੀ ਤੁਹਾਡੀ ਮਦਦ ਦੇ ਲਈ ਜਾਂ ਉਹਨਾਂ ਦਾ ਸਹਾਰਾ ਬਣਨ ਦੇ ਲਈ ਉਹ ਬੰਦੇ ਆ ਕੇ ਖੜੇ ਜਾਂ ਕੋਈ ਤੁਹਾਨੂੰ ਕੋਈ ਉਹਨਾਂ ਤੇ ਕੋਈ ਰੰਜਿਸ਼ ਹੈ ਨੇ ਨਹੀਂ ਆਖਰੀ ਸਮਾਂ ਉਹਨਾਂ ਦੇ ਨਾਲ ਲਈ ਬਤਾਇਆ ਕਿਸੇ ਨੇ ਨਹੀਂ ਨਹੀਂ ਉਹ ਭਾਜੀ ਬਿਮਾਰ ਤਾਂ ਕਦੀ ਸੋਚਿਆ ਵੀ ਨਹੀਂ ਸੀ ਪੰਜਾਬ ਦੇ ਵਿੱਚ ਜਿੰਨੇ ਵੱਡੇ ਗਾਇਕ ਔਰ ਪਿੱਛੇ ਕੁਝ ਸਮੇਂ ਤੋਂ ਚਲੋ ਮੈਂ ਕਿਉਂਕਿ ਕੇ ਗੱਲਾਂ ਆਪਾਂ ਨਹੀਂ ਦੱਸ ਸਕਦੇ ਹਾਂ ਚਲੋ ਫਿਰ ਵੀ ਉਹ ਪਿਛਲੇ ਕੁਝ 4-5 ਸਾਲ ਤੋਂ ਸਾਡੇ ਚਾਚਾ ਜੀ ਜਨਾਬ ਹੰਸਰਾਜ ਹੰਸ ਜੀ ਸਾਡੇ ਉਹ ਵੀ ਉਸਤਾਦਾ ਵਰਗੇ ਨੇ ਉਹਨਾਂ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਰਹਿੰਦੀ ਸੀ ਫਿਰ ਹਾ ਗਰਦਾਸ ਮਾਨ ਜੀ ਉਹਨਾਂ ਨੂੰ ਉਹਨਾਂ ਨਾਲ ਵੀ ਨੇੜਤਾ ਸੀਗੀ ਤੇ ਹੈਲਥ ਨਾਲ ਰਿਲੇਟਡ ਗੱਲਾਂ ਬਹੁਤ ਕਰਦੇ ਰਹਿੰਦੇ ਸੀ ਕਮਰੇ ਵਿੱਚ ਬੈਠੇ ਰਹਿੰਦੇ ਨੇ ਰੂਮ 'ਚ ਉੱਥੇ ਦਰਬਾਰ ਦਾ ਤਾਂ ਲਾਖਸ਼ਾ ਜੀ ਸਰਕਾਰ ਦੇ ਸੀ ਤੇ ਕਿਉਂਕਿ ਜਮ੍ਹਾਂ ਵੀ ਇਸ ਗੱਲ ਦਾ ਤਾਂ ਹੈ ਹੀ ਨਹੀਂ ਸੀ ਕਿਉਂਕਿ ਇੱਕੋ ਹੀ ਇੱਕੀਆਂ ਦੋ ਕਲਾਕਾਰ ਹੀ ਨੇ ਹੁਣ ਪੰਜਾਬ 'ਚ ਪੁਰਾਣੇ ਹਾਂਜੀ ਜਿਹੜੇ ਵੀ ਉਹ ਦਿਨਾਂ ਨੂੰ ਦੇਖ ਕੇ ਬੰਦਾ ਕਹਿੰਦਾ ਸੀ ਵੀ ਯਾਰ ਇਹ ਕਦੀ ਇਹ ਬੰਦੇ ਕਿੰਸੀ ਇਹਨਾਂ ਦੀ ਸੀਤਾ ਉਹ ਕਿਹਦਾ ਦੂਦੋ ਤਿੰਨ ਤਿੰਨ ਘੰਟੇ ਘਾ ਰਹੀ ਨਹੀਂ ਤਾਂ 60 ਸਾਲ ਤੋਂ ਬਾਅਦ ਬੰਦੇ ਦੀ ਤਾਂ ਬਰਸ ਹੋ ਜਾਂਦੀ ਹੈ। ਬਿਲਕੁਲ। ਇਹ ਤਾਂ ਦਿਮਾਗ ਦਮਾਗ ਤੇ ਸੀਗਾ ਹੀ ਨਹੀਂ ਕਿ ਬਿਮਾਰ ਹੋ ਜਾਣਗੇ। ਉਹ ਅੱਜ ਵੀ ਉਹਨਾਂ ਦਾ ਟੈਚੀ ਤਿਆਰ ਪਿਆ ਸੀ। ਹੂੰ ਹੂੰ। ਇੰਗਲੈਂਡ ਜਾਣਾ ਸੀ ਉਹਨਾਂ ਦਾ ਪ੍ਰੋਗਰਾਮ। ਜੀ ਜੀ। ਪਰ ਉਹ ਰਾਤ 22 ਦੀ 22 ਜੂਨ ਦੀ ਅਸੀਂ ਰਾਤ ਆਈ। ਵੀ ਉਹਨਾਂ ਨੂੰ ਹਸਪੀਟਲ ਲੈ ਗਈ। ਹੂੰ ਉਹ ਸਾਡੇ ਲਈ 6:00 ਵਜੇ ਦੀ ਉਹ ਗੱਲ ਯਾਦ ਨਹੀਂ ਕਰਨੀ ਚਾਹੀਦੀ। ਮੈਂ ਤਾਂ ਵਾਸੀ ਉਸ ਵੇਲੇ ਅਸੀਂ ਹਜੇ ਵੀ ਉਸ ਉਹ ਜਿਹੜਾ ਸਤਮਾ ਉਹਦੇ ਤੋਂ ਬਾਹਰ ਨਹੀਂ ਆ ਸਕੇ ਉਹ ਤਾਂ ਉਹਨਾਂ ਲੋਹੜੀ ਮੇਲਾ ਰੱਖਿਆ ਚਲੋ ਬਾਈ ਜੀ ਨੇ ਗਰਦਾਸ ਕੈਡਾ ਬਾਈ ਜੀ ਨੇ ਮੈਨੂੰ ਯਾਰ ਨਿਕਲੋ بارش ਚੀਜ਼ ਤੋਂ ਵੀ ਆਪਾਂ ਹੁਣ ਜਗ੍ਹਾ ਸੰਭਾਲ ਲਈਏ ਜਗ੍ਹਾ ਖਾਲੀ ਹੋ ਗਈ ਹਾਂ ਦਾ ਸਾਹਿਬ ਤੇ ਉਸ ਟਾਈਮ ਮੇਰਾ ਕੁਐਸਚਨ ਇਹ ਸੀ ਕਿ ਉਸ ਟਾਈਮ ਉਹ ਬੰਦੇ ਹਾਂਜੀ ਜਿਹੜੇ ਜਿਨ੍ਹਾਂ ਨੇ ਸੰਗਤ ਬਹੁਤ ਵੱਡੀ ਕੀਤੀ ਹੈ ਹਨਾ ਉਹਨਾਂ ਦੀ ਉਹ ਉਹ ਮਤਲਬ ਹਾਂ ਸੌਰੀ ਮੈਂ ਤੁਹਾਨੂੰ ਕੁਐਸਚਨ ਹਾਂਜੀ ਸਿੱਧਾ ਪੁੱਛਦਾ ਉਹ ਬਾਈ ਉਹ ਸਾਰੇ ਨਾਮਾਂ ਵਾਲੇ ਸੀਗੇ ਜੀ ਕੋਈ ਛਿੰਦਾ ਸਾਹਿਬ ਨਾਲ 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 ਨੇ ਉਹਨਾਂ ਵਿਚਾਰੀ ਆ। ਨੀ ਇੱਕ ਤੇ ਮੀਡੀਆ ਚ ਫੋਟੋਆਂ ਖਿਚਵਾ ਲੇ। ਫੋਟੋਆਂ ਖਿਚਵਾ ਲਾ ਰਹੇ। ਹਾਂਜੀ ਮੇਰਾ ਕੰਮ ਕਰਵਾ ਰਹੇ ਆ। ਉਹਨਾਂ ਵਿੱਚ ਕੋਈ ਬਹੁਤ ਘੱਟ ਬੰਦੇ ਸੀ ਇੱਕ ਤੋਂ ਸ਼ਗਿਰਦ ਵੀ ਨੇ। ਜਿਹੜਾ ਸਾਹਿਬ ਨੂੰ ਪਤਾ ਵੀ ਨਾ ਤਾਂ ਉਹਨਾਂ ਦਾ ਕੀ ਲੈਣਾ। ਉਹ ਬੰਦੇ ਕਹਿੰਦੇ ਨੇ ਜੀ ਦੀ ਬੜਾ ਨੇੜੇ ਆ ਜੀ ਉਹਨਾਂ ਦੇ। ਪਰ ਉਹ ਆਪ ਹੀ ਇੰਨੇ ਹਿੰਮਤ ਵਾਲੇ ਸੀਗੇ। ਦੇਖੋ ਆਪ ਗੱਡੀ ਚ ਲਾ ਕੇ ਡਰਾਈਵਰ ਤੇ ਲੈ ਜਾਂਦਾ ਜੀ 8-9 ਵਜੇ ਆਪ ਹੀ ਚਲੇਗੇ ਪਰ ਉਹਨਾਂ ਨੂੰ ਇਹ ਸੀਗਾ ਵੀ ਕੋਈ ਏਡੀ ਪ੍ਰੋਬਲਮ ਨਹੀਂ ਸੀ ਤੇ ਜੇ ਕੋਈ ਲੋਡ ਪੈ ਵੀ ਗਈ ਹੁਣ ਉਹਨਾਂ ਨੂੰ ਤਾਂ ਪ੍ਰੋਟੋਕਾਲ ਵੀ ਸੀਗਾ ਪੰਜਾਬ ਸਰਕਾਰ ਵੱਲੋਂ ਵੀ ਕੋਈ ਗੱਲ ਹੈਗੀ ਆ। ਸਾਡੇ ਆਪਦੇ ਹੁਣ ਤਾਂ ਭਗਵੰਤ ਮਾਨ ਜੀ ਕਲਾਕਾਰ ਪ੍ਰਾਈਮ ਸੀਐਮ ਨੇ ਤੇ ਫਿਰ ਉਹ ਕੋਈ ਪ੍ਰੋਬਲਮ ਨਹੀਂ ਸੀ ਪਰ ਬਾਕੀ ਦੇ ਬੰਦੇ ਬਾਅਦ ਚ ਆ ਕੇ ਪਿੱਛੇ ਹਟਣ ਲੱਗ ਪਏ ਫਿਰ ਉਹ ਸਾਡੀ ਲਿਸਟ ਚੋਂ ਕੱਟੇ ਵੀ ਜਾ ਰਹੇ ਹਾਂ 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 ਪਰ ਇਦਾਂ ਨਹੀਂ ਜਿਹੜੇ ਖੜੇ ਆ ਨਾਲ ਉਹ ਖੜੇ ਆ ਕਿਤਨਾ ਕਿਤੇ ਮਨ ਨੂੰ ਲੱਗਿਆ ਕਿ ਇੰਨੀ ਉਹਨਾਂ ਦੀ ਤਫਸਿਆ ਇੰਨਾ ਉਹਨਾਂ ਨੇ ਇੱਕ ਵਾਰੀ ਦੁਨੀਆ ਮੁਠੀ ਦੇ ਵਿੱਚ ਕਰ ਲਈ ਸੀ ਕਿਉਂਕਿ ਆਪਾਂ ਦੇਖਿਆ ਕਿ ਜਦੋਂ ਉਹਨਾਂ ਦੇ ਖਾੜੇ ਹੁੰਦੇ ਸੀ ਤਾਂ ਪਿੰਡਾਂ ਦੇ ਵਿੱਚੋਂ ਟਰੱਕ ਟਰਾਲੀਆਂ ਭਰ-ਭਰ ਕੇ ਜਾਂਦੇ ਹੁੰਦੇ ਸੀ ਇੱਥੇ ਸ਼ੰਦਾਜੀ ਦਾ ਖਾਣਾ ਖਾੜਾ ਲੱਗਣਾ ਇੱਥੇ ਮੁਹੰਮਦ ਸਿਕ ਦਾ ਖਾਣਾ ਲੱਗਣਾ ਜਾਂ ਇੱਥੇ ਵਿਦਾਰ ਸੰਧੂ ਜੀ ਨੇ ਆਉਣਾ ਉਸ ਟਾਈਮ ਪਿੰਡਾਂ ਦੇ ਪਿੰਡ ਖਾਲੀ ਹੋ ਜਾਂਦੇ ਸੀ ਕਈ ਵਾਰੀ ਮਨ 'ਚ ਆਉਂਦਾ ਹੀ ਆ ਵੀ ਇੰਨੀ ਤਪੱਸਿਆ ਤੇ ਆਖਰੀ ਟਾਈਮ ਉਹ ਬੰਦੇ ਜਿਹੜੇ ਸਾਰੀ ਦਿਹਾੜੀ ਘਰੇ ਆ ਕੇ ਪੈਰ ਮਲਦਦੇ ਰਹੇ ਆ ਹਨਾ दारू ਪਿਆਲੇ ਪਿੰਦੇ ਰਹੇ ਆ ਹਨਾ ਤੇ ਆਖਰੀ ਸਮੇਂ ਉਹਨਾਂ ਨੇ ਬਾਤ ਨਹੀਂ ਪੁੱਛੀ ਕਿਤੇ ਨਾ ਕਿਤੇ ਮਨ 'ਚ ਨਹੀਂ ਭਾਜੀ ਉਹ ਬਾਤ ਹੁਣ ਕੀ ਤੁਹਾਨੂੰ ਦਸੀਏ ਯੂਟਿਊਬ ਤੇ ਸਭ ਕੋਈ ਪਿਆ ਜਦੋਂ ਬਿਮਾਰ ਹੋਏ ਸਾਡੇ ਘਰ ਸਾਹਮਣੇ ਵੀ ਸਾਡਾ ਕੰਮ ਸਭ ਬਾਹਰ ਬੈਠੇ ਰਹਿੰਦੇ ਸੀ ਆ ਕੇ ਬਸ ਉਹਨਾਂ ਦਾ ਉਹਨਾਂ ਨੂੰ ਇਹੀ ਹੁੰਦਾ ਸੀਗਾ ਕੋਈ ਉਸਤਾਜ ਜੀ ਚਲੇਗੇ ਹੁਣ ਸਾਡੀ ਰੋਟੀ ਬੰਦ ਹੋ ਜਾਣੀ ਆ ਉਸਤਾਜ ਜੀ ਦੇ ਮੇਰੇ ਫਾਦਰ ਸਾਹਿਬ ਦੇ ਉਹਨਾਂ ਦੇ ਕਰਮਾਂ ਤੇ ਸਦਕੇ ਵੀ 14-15 ਪਰਿਵਾਰ ਪਾਲ ਰਹੇ ਸੀ ਫਿਰ ਮੈਂ ਜਦੋਂ ਹੁਣ ਉਹਨਾਂ ਦਾ ਫੋਨ ਆ ਹੁਣ ਵੀ ਫੋਨ ਕੋਲ ਆਉਂਦਾ ਦਾ ਮੇਰੇ ਕੋਲ ਫੋਨ ਆ ਜਾਂਦਾ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਕੋਈ ਪਰਿਵਾਰ ਉਹਨਾਂ ਦੇ ਸਿਰ ਤੇ ਰੋਟੀ ਖਾ ਰਹੇ ਸੀ ਮਗਰੀਓ ਚਲੇਗੇ ਲੇਕਿਨ ਇਹ ਵੀ ਮੈਂ ਉਹਨਾਂ ਦਾ ਜੋ ਬਣਦਾ ਸਰਦਾ ਮੈਂ ਕਰਦਾ ਸੀ ਮੈਂ ਅੱਜ ਵੀ ਹੈਲਪ ਕਰ ਰਿਹਾ ਹਾਂ ਪਰਿਵਾਰਾਂ ਦੀ ਕਿਸੇ ਨੂੰ ਲੋੜ ਹੁੰਦੀ ਆ ਪਰ ਉਹ ਗੱਲ ਇਹ ਵੀ ਹੁਣ ਆਪਾਂ ਉਹਨਾਂ ਨੂੰ ਜੇ ਕਵਾਂਗੇ ਜਾਂ ਮੀਡੀਆ ਚੀਜ਼ਾਂ ਲੈ ਕੇ ਆਵਾਂਗੇ ਉੱਚ ਸਾਡਾ ਘਟਾਣਾ ਪਾਜੀ ਉਹ ਬਸ ਨਾਮ ਵਾਲੇ ਸੀਗੇ ਬੰਤੀ ਤਾਂ ਇਹ ਨਹੀਂ ਵੀ ਤੁਹਾਨੂੰ ਪਤਾ ਦੁਨੀਆ ਮਤਲਬ ਹਾਂਜੀ ਹਾਂਜੀ ਬਸ ਇਹ ਚੀਜ਼ ਹੋ ਜਾਂਦੀ ਜਿਵੇਂ ਤੁਹਾਡੇ ਕੋਲ ਇੱਕ ਨਾਮ ਸੀਗਾ ਬਹੁਤ ਵੱਡਾ ਹਾਂਜੀ ਆਪਣੇ ਤੁਹਾਡੇ ਪਾਤਰ ਸਾਹਿਬ ਦਾ ਜੀ ਆਪਾਂ ਆਮ ਕਹਾਵਤ ਸੁਣਦੇ ਆ ਕਿ ਬੋੜ ਥੱਲੇ ਬੋੜ ਲੱਗਣਾ ਬਹੁਤ ਮੁਸ਼ਕਲ ਹੋ ਜਾਂਦਾ ਜੀ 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 ਜਿਵੇਂ ਆਪਾਂ ਦੇਖਦੇ ਆ ਕਿ ਹੰਸ ਰਾਧਾਨ ਸਿੰਘ ਜੀ ਦੇ ਬੇਟੇ ਨਹੀਂ ਆਏ ਇਸ ਲਾਈਨ ਦੇ ਹਾਂਜੀ ਹਾਂਜੀ ਗੁਰਦਾਸ ਮਾਨ ਜੀ ਦਾ ਬੇਟਾ ਨਹੀਂ ਕੁਝ ਕਰ ਸਕਿਆ ਹਨਾ ਜਾਂ ਜਿੰਨੇ ਜਿਹੜੇ ਵੀ ਮਰਜ਼ੀ ਦੇਖ ਲਓ ਕੁਲਦੀਪ ਮਾਨਤ ਦੇ ਬੇਟਾ ਚਲੋ ਬਿਮਾਰੀ ਕਰ ਉਹ ਉਹ ਅਲੱਗ ਹੈਗਾ ਹਨਾ ਜੀ ਅ ਤੁਹਾਨੂੰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿੱਦਾਂ ਕੋ ਮੇਰੇ ਫਾਦਰ ਸਾਹਿਬ ਦਾ ਨਾਂ ਸੀ ਉਸ ਲੈਵਲ ਤੱਕ ਅਸੀਂ ਨਹੀਂ ਪਹੁੰਚ ਸਕਦੇ ਬਾਜੀ ਅਸੀਂ ਕਿੱਥੋਂ ਪਹੁੰਚ ਜੀ ਹੂੰ ਕੋਸ਼ਿਸ਼ ਉਹ ਮਰਦੇ ਕੋਈ ਫਨਕਾਰ ਐਕਟਰ ਜਾਂ ਕਿ ਖਿਡਾਰੀ ਬਾਜੀ ਸਦੀਆਂ ਬਾਅਦ ਪੈਦਾ ਹੁੰਦੇ ਆ ਹੂੰ ਬਾਕੀ ਜੇ ਹੁਣ ਮੈਂ ਕਹਾਂ ਵੀ ਮੈਂ ਆਪਣੇ ਫਾਦਰ ਵਾਂਗੂ ਹੀ ਆ ਅਸੀਂ ਤਾਂ ਕਰੀ ਉਹਨਾਂ ਦੇ ਰੱਦਾਂ ਤੇ ਪੈਰ ਤੇ ਉਹ ਤਾਂ ਇੱਕ ਘੰਟੇ ਬਾਅਦ ਉਹਨਾਂ ਦਾ ਕੰਮ ਗਰਮ ਹੁੰਦਾ ਸੀ ਗਲੇ ਦਾ ਹੂੰ ਸਟੇਜ ਪਰਫਾਰਮੈਂਸ ਉਹਨਾਂ ਨੇ ਬਾਜੀ ਨਾਮ ਸਟੇਜਾਂ ਤੇ ਜਾਗ ਜਾ ਕੇ ਬਣਾਇਆ ਹੂੰ ਗਾਣੇ ਗਾ ਗਾ ਕੇ ਨਾਮ ਨਹੀਂ ਬਣਦਾ ਹੁੰਦਾ ਹੂੰ ਤੁਸੀਂ ਅੱਜ ਮੈਂ ਤੁਹਾਡੇ ਪਰਿਵਾਰ 'ਚ ਆ ਰਹੇ ਹਾਂ ਜੇ ਤੁਸੀਂ ਤੁਹਾਨੂੰ ਮੈਨੂੰ ਚੰਗਾ ਲੱਗੂਗਾ ਤਾਂ ਤਾਈਓ ਤੁਸੀਂ ਮੈਨੂੰ ਅੱਗੇ ਕਦੀ ਸੇਵਾ ਦਾ ਮੌਕਾ ਦੋਗੇ ਨਾ ਉਹਨਾਂ ਦਾ ਉਹਨਾਂ ਦਾ ਮਕਾਮ ਹਾਸਲ ਅਸੀਂ ਕਿੱਥੋਂ ਕਰਾਂਗੇ ਪੰਜਾਬ ਦੇ ਆਹ ਚਾਰ ਪੰਜ ਵਾਡੇ ਸਿੰਧਰ ਇਹ ਸਦੀਆਂ ਬਾਅਦ ਪੈਦਾ ਹੁੰਦੇ ਜੀ ਹੁਣ ਕਿੱਥੇ ਪੈਦਾ ਹੋਣੇ ਇਹ ਬੰਦੇ ਹਮ ਮਾਨਕ ਸਾਹਿਬ ਸਦੀਕ ਸਾਹਿਬ ਤੇ ਉਸ ਤੋਂ ਬਾਅਦ ਚਮਕੀਲਾ ਜੀ ਹੋਵੇ ਇਹ ਇਹ ਵੱਡੀ ਜਿਹੜੀ ਪ੍ਰੀਮੀਅਮ ਕਲਾਸ ਸੀਗੀ ਜੀ ਹੁਣ ਇਹਨਾਂ ਨੂੰ ਦੇਖ ਦੇ ਕੇ ਲੋਕ ਆਪਣਾ ਵਿੱਚੋਂ ਕੁਝ ਨਾ ਕੁਝ ਕੱਢ ਕੇ ਆਪਣੇ ਗਾਣੇ ਤਿਆਰ ਕਰ ਰਹੀ ਹੈ ਅੱਜਕੱਲ ਤਾਂ ਬੱਚੇ गा ਰਹੇ ਆ ਜੀ ਬਿਲਕੁਲ ਇਹ ਕੰਮ ਬੜਾ ਔਖਾ ਹੈ ਹੂੰ ਹੂੰ ਇਹ ਟਾਈਮ ਲੱਗਦਾ ਹੁੰਦਾ ਇਹਨਾਂ ਨੂੰ ਹੂੰ ਹੂੰ ਹਾਂ ਪੁਰਾਣੀਆਂ ਗੱਲਾਂ ਬਾਤਾਂ ਜਿਹੜੀਆਂ ਜਦੋਂ ਬਚਪਨ ਚ ਸੀਗੇ ਤੁਸੀਂ ਤੇ ਗੱਲਾਂ ਬਾਤਾਂ ਯਾਦ ਆਉਂਦੀਆਂ ਕੋਈ ਕੋਈ ਮੜਾ-ਵਟਾ ਕੋਈ ਕਿੱਸਾ ਇਹ ਜਾ ਕੇ ਬੜਾ ਯਾਦ ਆਉਂਦਾ ਫਾਦਰ ਸਾਹਿਬ ਨਾਲ ਗੁਜ਼ਾਰੇ ਆਂ ਭਾਜੀ ਕਿਸੇ ਦਾ ਬਹੁਤ ਨਹੀਂ ਬਸ ਕਿਸ ਤਰ੍ਹਾਂ ਦਾ ਕਿੱਸਾ ਸੁਣਾਓ ਮਤਲਬ ਕੋਈ ਸੁਣਾ ਦਿਓ ਵੀ ਆਹ ਗੱਲ ਮੈਨੂੰ ਫਾਦਰ ਸਾਹਿਬ ਦੀ ਜਦੋਂ ਮੈਂ ਉੱਠਦਾ ਬੈਠਦਾ ਉੱਠਦਾ ਜਾਂ ਕੋਈ ਕੰਮ ਤੇ ਜਾਂਦਾ ਮੇਨੂੰ ਫਾਦਰ ਸਾਹਿਬ ਬੜੇ ਯਾਦ ਆਉਂਦੇ ਆ ਆ ਗੱਲਾਂ ਕਰਦੇ ਹੁੰਦੇ ਸੀ ਮੈਂ ਜੀ ਹੁਣ ਵੀ ਜਦੋਂ ਵੀ ਇੰਡੀਆ ਉਹਨਾਂ ਦੇ ਕਮਰੇ ਚ ਜਾ ਕੇ ਸੌਂ ਜਾਂਦਾ ਉੱਥੇ ਉਹਨਾਂ ਦੇ ਕੱਪੜੇ ਪਏ ਉਹਨਾਂ ਦੇ ਡਰੈੱਸਾਂ ਬਾਕਾਇਦਾ ਲੋਕ ਆਉਂਦੇ ਆ ਜੀ ਘਰ ਦੇ ਬਾਹਰ ਭੁਕੇ ਰੱਖ ਜਾਂਦੇ ਆ ਜਾਰੇ ਲੋਕ ਕਿਤੇ ਲੈ ਜਾਂਦੇ ਆ ਕੋਈ ਕਹਿੰਦਾ ਜੀ ਸਾਨੂੰ ਉਹਨਾਂ ਦੀ ਜੁੱਤੀ ਦੇ ਦਿਓ ਕੋਈ ਉਹ ਕੈਂਟਾ ਦੇ ਦੋ ਉਹਨਾਂ ਦੀ ਡਰੈੱਸਾਂ ਦੇ ਦਿਓ ਤੇ ਉਹ ਰਾਤ ਨੂੰ ਕਈ ਵਾਰੀ ਸੁਪਨੇ 'ਚ ਜਾਂ ਕਈ ਵਾਰੀ ਅਸੀਂ ਕੋਈ ਗੱਲ ਯਾਦ ਆ ਜਾਂਦੀ ਇੱਕ ਵਾਰੀ ਕਿਤੇ ਗਾਰੇ ਸੀ ਜੀ ਪ੍ਰੋਗਰਾਮ ਤੇ ਥੋੜੀ ਪੇਨ ਫੀਲ ਕਰ ਰਹੇ ਸੀ ਅਸੀਂ ਵੀ ਲਾਈਟਲੀ ਲੈ ਗਏ ਵੈਸੇ ਉਹਨਾਂ ਨੂੰ ਪੇਨ ਹੁੰਦੀ ਹੁੰਦੀ ਸੀ ਹੂੰ ਕਿਉਂਕਿ ਉਹਨਾਂ ਦਾ ਗਾਣਾ ਹੀ ਸੋਰੀ ਐਸਾ ਹੁੰਦਾ ਸੀ ਨਾ ਜਿਹੜਾ ਫੋਕ ਹੈ ਨਾ ਪੰਜਾਬ ਦਾ ਉਹ ਉੱਚਾ ਹਾਈ ਸਕੀਲ ਦੀ ਗਾਇਆ ਜਾਂਦਾ ਭਾਜੀ ਹੂੰ ਤੇ ਉਹ ਹੁੰਦੇ ਹੁੰਦੇ ਸੀ ਮੈਂ ਮੈਂ ਤਾਂ ਕਿਉਂਕਿ ਮੈਂ ਜ਼ਿਆਦਾ ਟਾਈਮ ਇੱਥੇ ਪਰਿਵਾਰ ਕੈਨੇਡਾ ਹੋਣ ਕਰਕੇ ਅਸੀਂ ਜ਼ਿੰਦਗੀ ਦਾ ਉਹ ਜਿਹੜਾ 골ਡਨ ਟਾਈਮ ਸੀਗਾ ਅਸੀਂ ਗੁਆ ਲਿਆ ਭਾਜੀ ਹੂੰ ਤੇ ਉਹ ਜਿਹੜਾ ਕੋਲ ਰਹਿਣ ਵਾਲਾ ਕੰਮ ਸੀਗਾ ਹੁਣ ਮੈਂ ਇੱਥੇ ਹੁੰਦਾ ਜੀ ਕਿਉਂ ਕਿਹੜਾ ਭਾਜੀ ਹੈਗੀ ਸਾਨੂੰ ਫਿਕਰ ਨਹੀਂ ਹੁੰਦਾ ਤੁਹਾਨੂੰ ਪਤਾ ਯਾਰ ਭਾਜੀ ਹੈਗੀ ਕੋਈ ਜਿੱਦ ਨਹੀਂ ਪ੍ਰੋਗਰਾਮਾਂ ਤੇ ਨਾਲ ਹੀ ਹੁੰਦੇ ਸੀਗੇ ਉਹ ਇੱਕ ਵਾਰ ਕਿਤੇ ਉਹਨਾਂ ਦਾ ਗਲਾ ਬਹੁਤ ਥੱਕਿਆ ਸੀ ਤੇ ਉਹ ਮੈਨੂੰ ਕਹਿੰਦੇ ਅੱਜ ਤੈਨੂੰ ਨਾਲ ਜਾਣਾ ਪੈਣਾ ਯਾਰ ਵੀ ਮੈਂ ਕਹਾਂ ਮੈਂ ਤਾਂ ਅਜੇ ਤੁਹਾਡੇ ਸਾਹਮਣੇ ਮੈਂ ਕੀ ਗਾਉਂਗਾ ਉਹ ਬਸ ਕਿਰਪਾ ਐ ਸੀ ਕੋਈ ਮਾਰਕ ਦੀ ਹੋਈ ਜੀ ਘੰਟਾ ਕਿ ਮੈਂ ਉਹਨਾਂ ਦੇ ਪਿੱਛੇ ਮਾਈਕ ਫੜ ਕੇ ਉਹਨਾਂ ਨੇ ਬੋਲੀ ਹੀ ਲਾਇੀ ਜੀ ਬਸ ਮੈਨੂੰ ਐਸਾ ਪ੍ਰਮਾਤਮਾ ਦੀ ਕਿਰਪਾ ਹੋਈ ਵੀ ਉਹਨਾਂ ਦਾ ਸਾਥ ਨਾਲ ਸਾਜ ਮੈਂ ਆਵਾਜ਼ ਇਦਾਂ ਦੀ ਰਲੀ ਪਰਮਾਤਮਾ ਨੇ ਐਸਾ ਕੋਈ ਬਣਾਇਆ ਸੁਭਾ ਉਹ ਕਈ ਚੀਜ਼ਾਂ ਇਦਾਂ ਦੀ ਨਾਲ ਇਦਾਂ ਦੇ ਕਿਸੇ ਯਾਦ ਆ ਜਾਂਦੇ ਆ ਕਿੱਥੇ ਉਹ ਹੋਣ ਚੀਜ਼ਾਂ ਦੇਖਣੀਆਂ ਸੁਪਨਿਆਂ ਕੀ ਉਹ ਚੀਜ਼ ਰਹਿ ਗਈ ਬਸ ਬੜੇ ਸੁਪਰ ਹਿੱਟ Song ਉਹਨਾਂ ਨੇ ਲੋਕਾਂ ਦੇ ਝੋਲੇ ਚ ਪਾਏ ਹਨਾ ਕਲੀਆਂ ਗਾਈਆਂ ਉਹਨਾਂ ਨੇ ਮਿਰਜਾ ਗਾਇਆ ਵਗੈਰਾ ਕੁਝ ਗਾਇਆ ਨਵਾਲੇਲੇ ਟਰੈਕਸ਼ਨ ਦੇ ਯਾਰ ਨੇ ਬਾਬਿਆਂ ਦੇ ਚ ਕਿੰਨੇ ਗਾਣੇ ਆਪ ਉਹਨਾਂ ਦੇ ਤਾਂ ਦੇਖੀਏ ਕਿ ਉਹ ਲੋਕ ਗੀਤ ਬਣ ਗਏ ਹਨ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕਿਉਂਕਿ ਗਾਣੇ ਦਾ ਸਾਰੇ ਹੀ ਤੁਹਾਨੂੰ ਪਸੰਦ ਆ ਤੁਹਾਡਾ ਆਨਸਰ ਇਹ ਹੋਊਗਾ ਕਿ ਗਾਣੇ ਤਾਂ ਉਹਨਾਂ ਦੇ ਇੱਕ ਇੱਕ ਗਾਣਾ ਸਾਡੇ ਦਿਲ ਦੇ ਨੇੜੇ ਆ ਪਰ ਜਿਹੜੇ ਤੁਸੀਂ ਆ ਵੀ ਬਣ ਗਣਾਉਦੇ ਰਹਿੰਦੇ ਉਹਨਾਂ ਦੇ ਗਾਣੇ ਇੱਕ ਅੱਧਾ ਗਾਣਾ ਸਾਡੇ ਦਰਸ਼ਕਾਂ ਨੂੰ ਤੁਸੀਂ ਗਾ ਕੇ ਸੁਣਾਓ ਪਲੀਜ਼ ਉਹਨਾਂ ਦਾ ਸਭ ਤੋਂ ਵੱਡਾ ਦੀਪਾ ਜੀ ਬਹੁਤ ਧਾਰਮਿਕ ਸੀਗਾ ਉੱਚਾ ਦਰਬਾਬੇ ਨਾਲ ਬਿਲਕੁਲ ਜੀ ਬਿਲਕੁਲ ਉਹ ਮੈਂ ਹੁਣ ਪਿੱਛੇ ਜੇ ਮੈਂ ਪਾਕਿਸਤਾਨ ਗਿਆ ਜੀ ਤੇ ਮੈਨੂੰ ਬੜਾ ਸੁਭਾਗ ਪ੍ਰਾਪਤ ਹੋਇਆ ਕਰਨਾਨਕ ਪਾਸ਼ਾ ਉਹ ਮੈਂ ਉਸ ਜਗ੍ਹਾ ਤੇ ਗੁਰੂ ਨਾਨਕ ਪਾਸ਼ਾ ਦੀ ਸਾਹਮਣੇ ਜੋਤ ਹੈ ਜੀ ਉੱਥੇ ਬਹਿ ਕੇ ਮੈਂ ਬੈਠਾ ਤੇ ਉੱਥੇ ਇੱਦਾਂ ਹੀ ਤੁਹਾਡੇ ਕੋਲੋਂ ਮੀਡੀਆ ਭਰਾ ਆ ਗਏ ਤੇ ਪਾਕਿਸਤਾਨ ਦੇ ਉਹ ਮੈਨੂੰ ਕਹਿੰਦੇ ਉਹਨਾਂ ਨੇ ਕਿਸੇ ਨੇ ਉੱਥੇ ਸਾਡੇ ਨਾਲ ਗਰੁੱਪ ਚ ਸੀਗੇ ਉਹ ਕਹਿੰਦੇ ਜੀ ਇਹ ਵੋਕ ਸਿੰਗਰ ਸੁਰਿੰਦਰ ਸਿੰਧਾ ਜੀ ਦੇ ਬੇਟੇ ਆ ਵੀ ਇਹਨਾਂ ਨੇ ਫਾਦਰ ਸਾਹਿਬ ਨੇ ਉੱਚਾ ਦਰ ਬਾਬੇਦਾਨ ਕੀਤਾ ਫਿਲਮ ਦੇ ਵਿੱਚ ਗੀਤ ਗਾਇਆ ਜੀ ਉਹ ਚ ਉਹਨਾਂ ਨੇ ਰੋਲ ਵੀ ਕੀਤਾ ਸੀ ਫਕੀਰ ਦਾ ਬਿਲਕੁਲ ਜੀ ਉਹ ਮੈਨੂੰ ਮੈਨੂੰ ਕਹਿੰਦੇ ਸੁਣਾ ਦੋਗੇ ਮੈਂ ਕਹਿੰਦਾ ਉਹ ਤਾਂ ਬਹੁਤ ਔਖਾ ਗਾਣਾ ਮੈਂ ਕਿਵੇਂ ਗਾਉਂਗਾ ਹੂੰ ਪਰ ਮੈਂ ਫਿਰ ਵੀ ਫਾਦਰ ਸਾਹਿਬ ਨੂੰ ਯਾਦ ਕਰਕੇ ਉਹ ਗਾਣਾ ਉਹਨਾਂ ਜੀ ਉਹ ਉਹ ਮੈਂ ਤੁਹਾਡੀ ਨਾ ਹਾਂਜੀ ਬਿਲਕੁਲ ਜੀ ਬਿਲਕੁਲ ਸ਼ਾਰਟ ਦੇ ਉਸ ਦਾਤਾ ਦੇ ਉੱਤੇ ਮਨ ਪਾਣਾ ਇੱਕ ਵਾਰੀ ਦਾ ਕੁਝ ਕਮੈਂਟ ਲਈ ਤਾਂ ਇਹੀ ਲੱਗਦਾ ਕਿ ਅਸੀਂ ਜਨਾਬ ਸੁਰਿੰਦਰ ਸਿੰਧਾ ਜੀ ਨੂੰ ਹੀ ਸੁਣ ਰਹੇ ਆਂ ਤੋਂ ਆਸ ਕਰਦੇ ਆਂ ਕਿ ਤੁਹਾਡੀ ਆਵਾਜ਼ ਇਦਾਂ ਹੀ ਬੁਲੰਦ ਰਹੇ ਜੀ ਅ ਅਖੀਰ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਕੀ ਆ ਤੁਹਾਡਾ ਕੀ ਕਹਿਣਾ ਚਾਹੁੰਦੇ ਸਨੇਹਾ ਦਾ ਭਾਜੀ ਕੀ ਦੇਣਾ ਆਪਾਂ ਬਾਕੀ ਸਾਰੇ ਜ਼ਰੂਰਤ ਤੇ ਬਹੁਤ ਜ਼ਰੂਰਵਾਨ ਹੈਗਾ ਅਸੀਂ ਤਾਂ ਇੱਕ ਅਸੀਂ ਤਾਂ ਤੁਹਾਡੇ ਸੇਵਾਦਾਰ ਹੈ ਜੀ ਵੀ ਜੋ ਸਮਾਜ ਪ੍ਰਤੀ ਜੋ ਆਪਣਾ ਸਾਡਾ ਚੈਨਲ ਵਾਇਸ ਆਫ ਇੰਡੀਆ ਦਾ ਰਿਹਾ ਆਪਣੇ ਸਰਵਿਸ ਜੋ ਕਮਿਊਨਿਟੀ ਵਾਸਤੇ ਸੇਵਾ ਹੈ ਜੀ ਅਸੀਂ ਤਾਂ ਗਾਇਕਾਂ ਜੀ ਅਸੀਂ ਤਾਂ ਆਪਣੀ ਗਾਇਕੀ ਨਾਲ ਆਪਣੇ ਸੰਗੀਤ ਨਾਲ ਤੁਹਾਡੀ ਸੇਵਾ ਕਰ ਸਕਦੇ ਆ ਬਾਕੀ ਇਹ ਹੀ ਆ ਵੀ ਚੰਗਾ ਸੁਣੋ ਕਿਉਂਕਿ ਆਪਣੇ ਕਲਚਰ ਨੂੰ ਦੂਰ ਨਾ ਜਾਓ ਤੁਹਾਨੂੰ ਕੁਝ ਚੀਜ਼ਾਂ ਤੁਹਾਡੇ ਤੇ ਪਾਹੂ ਹੋ ਰਹੀਆਂ ਨੇ ਵੈਸਟਰਨ ਜਿਹੜਾ ਚੀਜ਼ਾਂ ਆ ਰਹੀਆਂ ਹੀ ਸੰਗੀਤ ਨੂੰ ਪਿਆਰ ਕਰੋ ਆਪਣੇ ਮਾਪੇ-ਮਾਪ ਨੂੰ ਪਿਆਰ ਕਰੋ ਬਸ ਇਹੀ ਸਾਡੀ ਤਾਂ ਬਹੁਤ ਤਾਂ ਬੇਨਤੀ ਹੈ ਮੈਸੇਜ ਛੋਟਾ ਗਿਆ ਆਉਣ ਵਾਲੇ ਸਮੇਂ ਵਿੱਚ ਨਵਾਂ ਕੀ ਲੈ ਕੇ ਆ ਰਹੇ ਨਵਾਂ ਭਾਜੀ ਹੁਣ ਗਾਣਾ ਇੱਕ ਕੀਤਾ ਫਾਦਰ ਸਾਹਿਬ ਦਾ ਵਿੱਚ ਹੀ ਰਹਿ ਗਿਆ ਸੀਗਾ ਜੀ ਉਹ ਕਰ ਰਹੇ ਆ ਤੇ ਕੋਈ ਫਿਲਮ ਤੇ ਕੰਮ ਚੱਲ ਰਿਹਾ ਵਾ ਤੇ ਇੱਕ ਗੀਤ ਸਾਡੇ ਗਰਦਾਸ ਕਹਿਣਾ ਭਾਜੀ ਤੇ ਜੁਤਵੀਰ ਮਾਨਤ ਜੀ ਦੇ ਨਾਲ ਕੋਈ ਸਾਡਾ ਕੋਈ ਕੋਲੈਬੋਰੇਸ਼ਨ ਦੀ ਗੱਲਬਾਤ ਚੱਲਦੀ ਪਈ ਹੈ ਬਾਕੀ ਜਿਹੜੇ ਗਾਣੇ ਕੋਈ ਰਹਿ ਗਏ ਉਹ ਫਿਰ ਗਰਦਾਸ ਕਹਿਣਾ ਭਾਜੀ ਤੁਹਾਡੇ ਨਾਲ ਹਾਂ ਜੀ ਕਰਨੇ ਦੀ ਗੱਲ ਆ। ਓਕੇ। ਬਾਕੀ ਹੁਣ ਉਹਨਾਂ ਦੀ ਗਾਇਕੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ। ਹੂੰ ਹੂੰ ਹੂੰ। ਉਹ ਸੰਭਾਲ ਕੇ ਉਹਨਾਂ ਦੇ ਪੁਰਾਣੇ ਗੀਤ ਦੁਬਾਰਾ ਰਿਕਾਰਡ ਕਰਾ ਰਹੇ ਆ। ਹੂੰ। ਕਿਉਂਕਿ ਉਸ ਟਾਈਮ ਐਚਐਮਬੀ ਕੰਪਨੀ ਨਹੀਂ ਹੁੰਦੀ ਸੀ। ਹਾਂ ਜੀ ਹਾਂ ਜੀ। ਉਸ ਟਾਈਮ ਇੰਨਾ ਮਾਧਿਅਮ ਵੀ ਨਹੀਂ ਸੀਗਾ। ਹੁਣ ਉਹੀ ਗਾਣਿਆਂ ਨੂੰ ਦੁਬਾਰਾ ਲੋਕਾਂ ਦੇ ਨਜ਼ਰ ਕਰਾਂਗੇ। ਹੂੰ ਹੂੰ। ਕੋਈ ਨਵਾਂ ਗਾਣਾ ਜੇ ਤੁਸੀਂ ਦੋ ਬੋਲ। ਨਵੇਂ ਗਾਣੇ ਦਾ ਪਾਜੀ ਹੈ ਜੀ ਕੰਟਰੈਕਟ ਜੇ ਮੈਂ ਜਲਦੀ ਤੁਹਾਨੂੰ ਸੁਣਾਉਂਗਾ ਤੁਹਾਨੂੰ ਭੇਜੂੰਗਾ ਵੀ। ਠੀਕ ਹੈ ਜੀ। ਹਾਂ ਜੀ। ਇਹ ਸਨ ਮਨਿੰਦਰ ਸ਼ਿੰਦਾ ਜੀ। ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜੇਕਰ ਤੁਹਾਡਾ ਕੋਈ ਇਹਨਾਂ ਨਾਲ ਕੋਈ ਤੁਸੀਂ ਤੁਹਾਡਾ ਕੋਈ ਕੁਐਸਚਨ ਆ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣਾ ਕੋਈ ਦੱਸ ਸਕਦੇ ਹੋ ਸਾਨੂੰ ਤੇ ਕੋਸ਼ਿਸ਼ ਕਰਾਂਗੇ ਅਸੀਂ ਇਹਨਾਂ ਤੋਂ ਉਸ ਤੁਹਾਡੇ ਕੁਐਸਚਨ ਦਾ ਆਨਸਰ ਵੀ ਲਵਾਂਗੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੇਕਰ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਆ ਜਾਂ ਲਾਈਕ ਕਰ ਸਕਦੇ ਆ ਤਾਂ ਜਰੂਰ ਇਸ ਨੂੰ ਸ਼ੇਅਰ ਲਾਈਕ ਜਰੂਰ ਕਰਿਓ ਤਾਂ ਕਿ ਇਹਨਾਂ ਦਾ ਸੁਨੇਹਾ ਤੁਹਾਡੇ ਸਾਰਿਆਂ ਤੱਕ ਪਹੁੰਚ ਸਕੇ ਤੋ ਸੋ ਤਦ ਤੱਕ ਸਾਨੂੰ ਦੋਨਾਂ ਨੂੰ ਦਿਓ ਆ ਗਿਆ ਨਵੀਂ ਕਿਸੇ ਸ਼ਖਸੀਅਤ ਦੇ ਨਾਲ ਫੇਰ ਤੁਹਾਡੇ ਰੂਬਰੂ ਹੋਵਾਂਗੇ ਸਸਿਕਾ